ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਜੀ ਤੋਰੀਆਂ ਦੀ ਸਬਜ਼ੀ। ਅਸੀਂ ਘਰ ਵਿੱਚ ਕਿੱਦਾਂ ਬਣਾ ਸਕਦੇ ਹਾਂ? ਸਭ ਤੋਂ ਪਹਿਲਾਂ ਅਸੀਂ ਤੋਰੀਆਂ ਨੂੰ ਧੋ ਲਿਆ ਏ, ਫਿਰ ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਖੁਰਚ ਦਿੱਤਾ ਉੱਪਰ ਤੋਂ, ਠੀਕ ਹੈ ਜੀ। ਬਹੁਤਾ ਅਸੀਂ ਇਹਦਾ ਫੁਲਕ ਨਹੀਂ ਤਾਰਿਆ ਏ। ਤੇ ਉਹਦੇ ਬਾਅਦ ਅਸੀਂ ਇਹਨੂੰ ਕੱਟ ਲਿਆ ਏ ਜੀ। ਆਲੂ ਵੀ ਅਸੀਂ ਧੋ ਕੇ ਕੱਟ ਲਏ ਆ ਜੀ। ਤੇ ਉਹਦੇ ਅਸੀਂ ਪਿਆਜ਼ ਔਰ ਲਸਣ ਕਰ ਲਿਆ ਏ। ਅਦਰਕ, ਮਿਰਚਾਂ, ਟਮਾਟਰ ਸਾਡੇ ਅਸੀਂ ਇਹਨਾਂ ਨੂੰ ਅਲੱਗ ਗ੍ਰਾਈਂਡ ਕਰਾਂਗੇ। ਹਾਂਜੀ, ਹੁਣ ਅਸੀਂ ਸਭ ਤੋਂ ਪਹਿਲਾਂ ਕੜਾਹੀ 'ਚ ਤੇਲ ਪਾ ਲਾਂਗੇ ਜੀ। ਹਾਂਜੀ, ਜਦ ਤੱਕ ਸਾਡਾ ਤੇਲ ਗਰਮ ਹੋ ਰਿਹਾ ਜੀ, ਜਦ ਤੱਕ ਅਸੀਂ ਟਮਾਟਰ, ਅਦਰਕ ਔਰ ਮਿਰਚਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ ਜੀ। ਪੰਜ ਛੇ ਮਿਰਚਾਂ ਅਸੀਂ ਐਡ ਕੀਤੀਆਂ ਜੀ, ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਆ। ਥੋੜ੍ਹਾ ਕੁ ਅਦਰਕ ਲਿੱਤਾ ਹੈ ਜੀ। ਹਾਂਜੀ, ਅਸੀਂ ਗ੍ਰਾਈਂਡ ਕਰ ਲਿਆ ਮਸਾਲਾ, ਅਦਰਕ ਟਮਾਟਰ ਅਸੀਂ ਗ੍ਰਾਈਂਡ ਕਰ ਲਿਆ ਜੀ। ਹਾਂਜੀ, ਸਾਡਾ ਤੇਲ ਗਰਮ ਹੋ ਚੁੱਕਿਆ ਜੀ। ਹੁਣ ਅਸੀਂ ਸਭ ਤੋਂ ਪਹਿਲਾਂ ਇਹਦੇ ਵਿੱਚ ਜੀਰਾ ਐਡ ਕਰਾਂਗੇ ਜੀ। ਉਹਦੇ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ, ਪਿਆਜ਼ ਔਰ ਅਦਰਕ। ਪਿਆਜ਼ ਔਰ ਅਸੀਂ ਇਹਦੇ ਵਿੱਚ ਲਸਣ ਐਡ ਕੀਤਾ ਹੈ। ਅਦਰਕ ਅਸੀਂ ਟਮਾਟਰਾਂ ਵਿੱਚ ਕਰ ਲਿਆ ਹੈ। ਜਦ ਤੱਕ ਸਾਡੇ ਪਿਆਜ਼ ਬਰਾਊਨ ਨਹੀਂ ਹੁੰਦੇ, ਉਹਦੇ ਬਾਅਦ ਅਸੀਂ ਇਹਦੇ ਵਿੱਚ ਆਲੂ ਤੇ ਜੋ ਸਾਡਾ ਮਟੀਰੀਅਲ ਅਸੀਂ ਉਹ ਐਡ ਕਰਾਂਗੇ ਜੀ। ਜਦ ਤੱਕ ਸਾਡੇ ਪਿਆਜ਼ ਹੋ ਰਹੇ ਆ ਜੀ, ਅਸੀਂ ਜਦ ਤੱਕ ਇਹਦੇ 'ਚ ਮਸਾਲੇ ਐਡ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜੀਰਾ ਪਾਵਾਂਗੇ ਇਹਦੇ 'ਚ ਥੋੜ੍ਹਾ ਕੁ। ਪੀਸਿਆ ਹੋਇਆ ਮਸਾਲਾ ਅਸੀਂ ਘਰ ਵਿੱਚ ਹੀ ਪੀਸਦੇ ਹਾਂ ਜੀ। ਤੇ ਹਲਦੀ ਆਪਣੇ ਅਕੋਰਡਿੰਗ ਪਾ ਲਿਓ ਤੁਸੀਂ, ਅਸੀਂ ਆਪਣੇ ਅਕੋਰਡਿੰਗ ਪਾ ਲੈਂਦੇ ਹਾਂ ਅੱਧਾ ਅੱਧਾ ਚਮਚਾ। ਤੇ ਲਾਲ ਮਿਰਚ ਪਾਊਡਰ, ਨਮਕ, ਹਾਂਜੀ, ਤੇ ਅਸੀਂ ਇਹਦੇ ਵਿੱਚ ਥੋੜ੍ਹੀ ਕੁ ਮੇਥੀ ਐਡ ਕਰ ਲੈਂਦੇ ਹਾਂ, ਕਿਉਂਕਿ ਅੱਜ ਸਾਡੇ ਕੋਲ ਧਨੀਆ ਨਹੀਂ ਹੈ, ਤੇ ਉਹ ਇਸ ਕਰਕੇ ਅਸੀਂ ਮੇਥੀ ਐਡ ਕਰ ਦਿੰਦੇ ਹਾਂ। ਹਾਂਜੀ, ਥੋੜ੍ਹਾ ਕੁ ਅਸੀਂ ਧਨੀਆ ਪਾਊਡਰ ਵੀ ਐਡ ਕਰ ਲੈਂਦੇ ਹਾਂ। ਹਾਂਜੀ, ਸਾਡੇ ਪਿਆਜ਼ ਬਰਾਊਨ ਹੋ ਚੁੱਕੇ ਆ ਜੀ। ਹੁਣ ਅਸੀਂ ਇਹਦੇ ਵਿੱਚ ਟਮਾਟਰ, ਅਦਰਕ ਜੋ ਵੀ ਹੈ, ਅਸੀਂ ਇਹਦਾ ਪੇਸਟ ਐਡ ਕਰਾਂਗੇ ਜੀ ਮਸਾਲਿਆਂ ਦਾ।
1-2 ਮਿੰਟ ਅਸੀਂ ਇਹਨੂੰ ਰੱਖਾਂਗੇ ਜੀ, ਤਾਂ ਕਿ ਸਾਡੇ ਮਸਾਲੇ ਚੰਗੀ ਤਰ੍ਹਾਂ ਭੁੰਨ ਹੋ ਸਕਣ, ਇਹਦੀ ਖੁਸ਼ਬੂ ਆਉਣ ਲੱਗ ਜਾਵੇ। ਉਹਦੇ ਬਾਅਦ ਅਸੀਂ ਇਹਦੇ 'ਚ ਸਬਜ਼ੀ ਐਡ ਕਰਾਂਗੇ ਤੋਰੀਆਂ ਦੀ, ਆਲੂ ਐਡ ਕਰਾਂਗੇ ਜੀ, ਠੀਕ ਹੈ ਜੀ। ਮਸਾਲਾ ਭੁੰਨ ਹੋ ਚੁੱਕਿਆ ਬਿਲਕੁਲ ਜੀ। ਹੁਣ ਅਸੀਂ ਇਹਦੇ ਵਿੱਚ ਆਲੂ ਐਡ ਕਰਾਂਗੇ। ਸਭ ਤੋਂ ਪਹਿਲਾਂ ਆਲੂਆਂ ਨੂੰ 1-2 ਮਿੰਟ ਸੋਡਾ ਲਵਾਵਾਂਗੇ ਜੀ। ਉਹਦੇ ਬਾਅਦ ਅਸੀਂ ਇਹਦੇ ਵਿੱਚ ਤੋਰੀਆਂ ਦੀ ਸਬਜ਼ੀ ਜੋ ਅਸੀਂ ਸਭ ਕੱਟੀ ਆ ਤੋਰੀਆਂ, ਉਹਨੂੰ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ। 2 ਕੁ ਮਿੰਟ ਅਸੀਂ ਇਹਨਾਂ ਨੂੰ ਸੋਡਾ ਲਵਾਵਾਂਗੇ ਆਲੂਆਂ ਨੂੰ ਜੀ, ਢੱਕ ਕੇ। ਹਾਂਜੀ। ਹਾਂਜੀ, ਸਾਡੇ ਹੋ ਚੁੱਕੇ ਆ ਜੀ ਆਲੂ। ਇਹ ਅਸੀਂ ਥੋੜ੍ਹਾ ਕੁ ਫਰਾਈ ਉਹ ਕਰੇ ਆ, ਠੀਕ ਹੈ ਜੀ। ਇਹਨਾਂ ਨੂੰ ਸੋਡਾ ਲੱਗ ਚੁੱਕਿਆ ਜੀ। ਹੁਣ ਇਹਦੇ ਵਿੱਚ ਅਸੀਂ ਤੋਰੀਆਂ ਦੀ ਜੋ ਤੋਰੀਆਂ ਕੱਟੀਆਂ ਹੈ, ਹੁਣ ਅਸੀਂ ਇਹਦੇ ਵਿੱਚ ਇਹਨਾਂ ਨੂੰ ਐਡ ਕਰਾਂਗੇ ਜੀ। ਚੰਗੀ ਤਰ੍ਹਾਂ ਅਸੀਂ ਇਹਨੂੰ ਹਿਲਾ ਦਿੰਦੇ ਹਾਂ ਜੀ। ਉਹਦੇ ਬਾਅਦ ਅਸੀਂ ਇਹਨੂੰ ਢੱਕਣ ਕੇ ਢੱਕ ਦਿੰਦੇ ਹਾਂ, ਤਾਂ ਕਿ ਹੌਲੀ ਹੌਲੀ ਅਸੀਂ ਵਿੱਚ ਵਿੱਚ ਇਹਨੂੰ ਹਿਲਾਉਂਦੇ ਰਵਾਂਗੇ ਜੀ। ਹਾਂਜੀ, ਹੁਣ ਅਸੀਂ ਇਹਨੂੰ ਢੱਕ ਦਿੰਦੇ ਹਾਂ ਜੀ। ਵਿੱਚ ਵਿੱਚ ਨੂੰ ਅਸੀਂ ਇਹਨੂੰ ਹਿਲਾਉਂਦੇ ਰਵਾਂਗੇ। ਹਾਂਜੀ। ਹਾਂਜੀ, ਸਾਡੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਆ ਜੀ। ਵਿੱਚ ਵਿੱਚ ਨੂੰ ਅਸੀਂ ਇਹਨੂੰ ਦੋ ਤਿੰਨ ਵਾਰੀ ਹਿਲਾਇਆ ਹੈ ਤੇ ਢੱਕ ਕੇ ਹੀ ਪਕਾਇਆ ਸੀ। ਆਲੂ ਤਾਂ ਅਸੀਂ ਹਰੇਕ ਸਬਜ਼ੀ 'ਚ ਪਾਉਂਦੇ ਹਾਂ ਤੇ ਆਲੂ ਸਾਨੂੰ ਪਸੰਦ ਵੀ ਆ। ਆਹ ਦੇਖੋ ਜੀ, ਆਪਣੀ ਤੋਰੀਆਂ ਦੀ ਸਬਜ਼ੀ ਬਣ ਕੇ ਕਿੰਨੀ ਸੋਹਣੀ ਤਿਆਰ ਆ ਜੀ। ਹਾਂਜੀ, ਆਹ ਦੇਖੋ। ਜੇ ਤੁਹਾਨੂੰ ਇਹ ਸਬਜ਼ੀ ਅੱਛੀ ਲੱਗੀ ਹੈ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ
ਔਰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।
Thank you ਜੀ।